ਸਾਨੂੰ ਬਖਸ਼ਿਆ ਤੇ ਬਾਬਾ ਕਬੀਰ ਜੀ ਗੁਰਬਾਣੀ ਵਿੱਚ ਸਮਝਾ ਰਹੇ ਨੇ, ਕਹਿੰਦੇ ਇਹ ਤੇਰੀ ਅਵਸਰ, ਇਹ ਤੇਰੀ ਬਾਰ, ਕਹਿੰਦੇ ਪੁੱਤ ਹੁਣ ਵਾਰੀ ਓ, ਹੁਣ ਮੌਕਾ ਈ, ਘਟ ਭੀਤਰ ਤੂੰ ਦੇਖ ਵਿਚਾਰ, ਕਹਿਤ ਕਬੀਰ ਜੀਤ ਕੇ ਹਾਰ। ਕਹਿੰਦੇ ਮਾਨਸ ਜਨਮ ਜਿੱਤ ਕੇ ਜਾਣਾ ਕਿ ਹਾਰ ਕੇ ਜਾਣਾ। ਬਹੁ ਬਿਧ ਕਹਿਓ ਪੁਕਾਰ ਪੁਕਾਰ, ਸਾਨੂੰ ਸਮਝਾ ਰਹੇ ਨੇ ਗੁਰਮੁਖ ਪਿਆਰਿਓ। ਆਓ ਆਪਾਂ ਸਾਰੇ ਗੁਰੂ ਦੀ ਮੱਤ ਲੈ ਕੇ ਸਿਮਰਨ ਕਰਕੇ ਉਸ ਪਰਮਾਤਮਾ ਦੀ ਸੇਵਾ ਕਰੀਏ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੇ ਪੂਜ ਨਾ ਹੋਏ। ਆਓ ਆਪਾਂ ਸਭ ਤੋਂ ਉੱਚਾ ਕੰਮ ਕਰੀਏ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਆਓ ਆਪਾਂ ਕਰੀਏ ਕਰਮ, ਸ਼ੁਰੂ ਕਰੋ ਸਾਰੇ। ਆਤਮਾ ਤੋਂ ਦੂਰ ਹੋ ਜਾਂਦੇ ਆ ਅਸੀਂ, ਲੋਕ ਲੱਜਾ ਤੋਂ ਉੱਪਰ ਉੱਠਣਾ ਹੈ। ਗੁਰਬਾਣੀ ਵਿੱਚ ਸਮਝਾਉਂਦੇ, ਕਹਿੰਦੇ ਲਾਜ ਮਰੇ ਜੋ ਨਾਮ ਨਾ ਲੇਵੇ, ਨਾਮ ਵਿਹੂਣ ਸੁਖੀ ਕਿਉ ਸੋਵੇ। ਹਰ ਸਿਮਰਨ ਛਾੜ, ਕਹਿੰਦੇ ਪਰਮਗਤ ਚਾਹੇ, ਕਹਿੰਦੇ ਮੂਲ ਬਿਨਾ ਸ਼ਾਖਾ ਕਰਦਿਆਂ। ਕਹਿੰਦੇ ਮੁੱਢ ਤੋਂ ਬਿਨਾ ਕਿਵੇਂ ਟਾਹਣੀਆਂ ਫੁੱਲ ਪੱਤੇ ਕਿਵੇਂ ਆ ਜਾਣਗੇ? ਨਹੀਂ ਆ ਸਕਦੇ। ਇਸੇ ਲਈ ਗੁਰਮੁਖ ਪਿਆਰਿਓ, ਅਸੀਂ ਆਪ ਦਾ ਅੱਗਾ ਸਵਾਰਨਾ ਹੈ। ਫਰੀਦਾ ਆਪ ਸਵਾਰੇ ਮੈਂ ਮਿਲਾ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇ। ਗੁਰੂ ਵਾਹਿਗੁਰੂ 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 ਵਾਹਿਗੁਰੂ।